ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜਾ ਪਿੰਡ ਹੈ ਜੀ ਆਪਣਾ?
ਚਟਾਲਾ ਪਿੰਡ ਹੈ ਜੀ।
ਚਟਾਲਾ।
ਹਾਂਜੀ, ਇਹ ਸਰਸੇ ਜ਼ਿਲ੍ਹੇ 'ਚ ਹੈ ਜੀ, ਹਰਿਆਣੇ ਸਰਸੇ ਜ਼ਿਲ੍ਹੇ 'ਚ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ? ਹਰਿਆਣੇ 'ਚ ਪੈ ਗਿਆ ਇਹ? ਠੀਕ ਹੈ, ਸਾਡਾ ਕੈਂਪ ਲੱਗਿਆ ਹੋਇਆ ਜੀ ਉਰੇ। ਤੁਹਾਨੂੰ ਕਦੋਂ, ਚੌਥਾ ਦਿਨ ਹੈ ਅੱਜ ਤੁਹਾਡਾ?
ਹਾਂਜੀ, ਅੱਜ ਚੌਥਾ ਦਿਨ ਹੈ ਜੀ।
ਕਿੰਨਵਾਂ ਦਿਨ ਹੈ ਅੱਜ ਤੁਹਾਡਾ ਉਰੇ? ਕਿੰਨੇ ਬਾਟੇ ਛਕ ਕੇ ਜਾਂਦੇ ਤੁਸੀਂ ਰੋਜ਼?
ਪੰਜ ਬਾਟੇ ਛਕ ਕੇ ਜਾਂਦੇ।
ਪੰਜ ਰੋਜ਼ ਸਰਬ ਲੋਹੇ ਦੇ।
ਹਾਂਜੀ, ਹਾਂ, ਸਰਬ ਲੋਹੇ।
ਕੀ ਪ੍ਰੋਬਲਮ ਸੀਗੀ?
ਮੇਰੇ ਢੂਈ ਦੁਖਦੀ, ਨਾਲੇ ਲੱਤ 'ਚ ਦਰਦ ਸੀਗਾ ਜੀ।
ਅੱਛਾ ਜੀ, ਕਿੰਨੇ ਟਾਈਮ ਤੋਂ?
ਇਹਨੂੰ ਸਾਲ ਡੇਢ ਸਾਲ ਮੂੰਹ ਹੋ ਚੱਲਿਆ ਜੀ।
ਅੱਛਾ, ਦਵਾਈਆਂ ਦਵਾਈਆਂ?
ਹਾਂ, ਦਵਾਈਆਂ ਤਾਂ ਖੈਰ ਨਹੀਂ ਲਈਆਂ, ਊਂ ਕਈ ਵਾਰੀ ਮਤਲਬ ਮਾਲਸ਼ ਮੂਲਸ਼ ਕਈਆਂ ਤੋਂ ਕਰਵਾਈ ਸੀਗੀ ਤੇ ਕੋਈ ਫਰਕ ਨਹੀਂ ਪਿਆ ਸੀਗਾ।
ਠੀਕ ਹੈ। ਤੇ ਉਰੇ ਕੀ ਕਰਾਇਆ ਤੁਸੀਂ ਆ ਕੇ?
ਇੱਥੇ ਤਾਂ ਕੁਛ ਨਹੀਂ, ਬਸ ਆ ਬਾਟੇ ਛਕੇ ਬਾਬੇ ਦੇ ਜਲ ਦਾ।
ਤੇ ਹੁਣ ਕਿੰਨਾ ਕੁ ਦਰਦ ਹੈ?
ਹੁਣ ਤਾਂ ਦਰਦ ਜੀ ਬਹੁਤ ਫਰਕ ਹੈ।
ਸੌ ਚੋਂ ਰੁਪਈਏ ਚੋਂ
ਰੁਪਈਏ 'ਚ ਜੀ ਨੱਬੇ ਪਚਾਨਵੇਂ ਪਰਸੈਂਟ ਫਾਇਦਾ ਹੁਣ।
ਨੱਬੇ ਪਚਾਨਵੇਂ ਪੈਸੇ ਪਏ।
ਹਾਂਜੀ, ਅੱਗੇ ਤਾਂ ਮੈਂ ਤੋਂ ਬੈਠੇ ਨਹੀਂ ਜਾਂਦਾ ਸੀਗਾ ਤੇ ਹੁਣ ਕੋਈ ਦਿੱਕਤ ਨਹੀਂ ਗੀ।
ਹੁਣ ਚੜ੍ਹਦੀ ਕਲਾ ਹੈ।
ਹਾਂਜੀ, ਚੜ੍ਹਦੀ ਕਲਾ ਬਾਬੇ ਦੀ ਕਿਰਪਾ।
ਚਲੋ, ਗੁਰੂ ਨਾਨਕ ਸਾਹਿਬ ਦੀ ਕਿਰਪਾ।
ਹਾਂਜੀ ਕਿ ਹਾਂਜੀ, ਦੋ ਬਾਟੇ ਲੈ ਗਏ ਸੀਗੇ।
ਸਦਾ ਬਾਟੇ ਵਰਤਦੇ ਰਹੋ। ਲੈ ਕੇ ਤੁਸੀਂ ਆਪਦੇ ਦੋ ਬਾਟੇ ਇੱਕ ਚਮਚਾ, ਕਿੰਨੇ ਦਾ ਲੈ ਕੇ ਤੁਸੀਂ?
ਆ ਇੱਕ ਚਮਚਾ ਸੱਤ ਸੌ ਰੁਪਈਏ ਦਾ ਲੱਗੇ।
ਸੱਤ ਸੌ। ਠੀਕ ਹੈ, ਹੁਣ ਤੁਸੀਂ?
ਹਾਂਜੀ ਹਾਂਜੀ, ਘਰੇ ਵੀ ਪੀ ਲੈਂਦੇ ਹਾਂ ਬਸ ਚਾਰ ਪੰਜ ਵਾਰੀ, ਤੇ ਇੱਕ ਵਾਰੀ ਇੱਥੇ ਵੀ ਪੀ ਜਾਂਦੇ ਆ ਕੇ, ਪੰਜ ਬਾਟੇ ਤੇ ਛਕ ਕੇ ਜਾਂਦੇ ਰੋਜ਼।
ਅੱਛਾ ਠੀਕ ਹੈ, ਚਾਰ ਪੰਜ ਵਾਰੀ ਉਰੇ ਪੀਣਾ। ਠੀਕ ਹੈ, ਰੋਜ਼ ਛਕ ਲੈਂਦੇ ਆ।
ਹਾਂਜੀ, ਰੋਜ਼।
ਠੀਕ ਹੋ? ਚਲੋ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ, ਬਿਲਕੁਲ ਜੀ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।